ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਬਿਨਾਂ ਤੇਲ ਘਿਓ ਤੋਂ ਤੜਕਾ, ਕਿ ਇਹਦੇ ਵਿੱਚ ਗੋਭੀ ਬਣਾਉਣ ਲੱਗੇ। ਥੋੜੇ ਤੋਂ ਥੋੜਾ ਘਿਓ ਪਾਵਾਂਗੇ, ਤਾਂ ਪਾਵਾਂਗੇ ਹੀ ਨਹੀਂ, ਪਹਿਲਾਂ ਤੜਕਾ ਭੁੰਨਣ ਲੱਗੇ ਜੀ। ਇਹ ਮੈਂ ਪਾਤੇ ਗੰਢੇ, ਪਿਆਜ਼ ਦੋ ਤਿੰਨ ਕੱਟੇ ਵੀ ਮੇਰੇ। ਇਹ ਮਿਰਚਾਂ ਆਪਣੀਆਂ ਘਰ ਦੀਆਂ, ਇਹ ਵੀ ਮੈਂ ਵਿੱਚ ਪਾਤੀਆਂ। ਇਹ ਹੁਣ ਲਸਣ ਮੈਂ ਵੀ ਵਿੱਚ ਹੀ ਪਾਤਾ। ਹੁਣ ਅਦਰਕ ਮੈਂ ਫੇਰ ਪਾਉਣੀ ਆ ਤੇ ਹੁਣ ਮੈਂ ਇੱਕ ਗਲਾਸ ਪਾਤਾ ਇਹਦੇ ਵਿੱਚ ਪਾਣੀ ਦਾ। ਇਹ ਮੇਰਾ ਤੜਕਾ ਲੱਗ ਰਿਹਾ ਜੀ ਪਾਣੀ ਦੇ ਵਿੱਚ ਅੱਜ। ਹੁਣ ਵਿੱਚ ਪਾਉਣੀ ਮੈਂ ਅਦਰਕ, ਥੋੜਾ ਜਿਹਾ ਕੜਛੀ ਦੇ ਨਾਲ ਹਿਲਾ ਕੇ ਫਿਰ ਮੈਂ ਇਹਨੂੰ ਢੱਕ ਦਿੰਨੀ ਆ। ਹੁਣ ਮੈਂ ਇਹਨੂੰ ਇਦਾਂ ਹਿਲਾ ਲਿਆ, ਸਾਰੇ ਨੂੰ ਇਕੱਠੇ ਕਰਤਾ ਮਿਕਸ ਸਾਰਾ ਕੁਝ ਜੋ ਵੀ ਹੈਗਾ ਸੀਗਾ, ਮਿਰਚ, ਮਿਰਚ, ਅਦਰਕ ਸਾਰਾ ਢੱਕ ਦਿੰਨੀ ਹਾਂ। ਦੇਖੋ ਜੀ, ਹੁਣ ਆਪਣੇ ਗੰਢੇ ਹੋ ਗਏ ਸੌਫਟ। ਹਾਲੇ ਮੈਂ ਥੋੜਾ ਜਿਹੜਾ ਪਾਣੀ ਹੈਗਾ ਉਹ ਵੀ ਸੁਕਾਉਂਗੀ। ਤਾਂ ਅੱਜ ਮੈਂ ਜਮਾਂ ਹੀ ਘਿਓ ਨਹੀਂ ਪਾਉਣ ਨੂੰ ਸੋਚਦੀ ਕਿ ਕਿ ਪਾਉਣਾ ਵੀ ਨਹੀਂਗਾ, ਐਂ ਬਣਾਉਂਗੀ। ਫਿਰ ਮੈਂ ਤੁਹਾਨੂੰ ਲਾਸਟ ਤੇ ਦੱਸੂੰਗੀ ਕਿ ਕਿੱਦਾਂ ਦਾ ਟੇਸਟ ਆ, ਕਿੱਦਾਂ ਦਾ ਰਿਜ਼ਲਟ ਆ ਇਹਦਾ। ਪਰ ਮੈਂ ਪਾਣੀ 'ਚ ਹੀ ਤੜਕਾ ਲਾਉਣਾ ਅੱਜ। ਦੇਖੋ, ਬਣ ਗਿਆ ਨਾ, ਤਕਰੀਬਨ ਬਣਿਆ ਹੀ ਪਿਆ ਹੁਣ। ਨਾਲ ਪਾਉਂਦੇ ਜੀ ਵਿੱਚ ਇਹਦੇ ਨੂਣ। ਸਬਜ਼ੀ ਮੇਰੀ ਵਾਹਵਾ ਹੈ, ਮੈਂ ਦੋ ਚਮਚੇ ਪਾਉਂਗੀ। ਤੇ ਹੁਣ ਮੈਂ ਥੋੜੀ ਜਿਹੀ ਮਿਰਚ ਪਾਉਂਗੀ ਕਿ ਮਿਰਚਾਂ ਸਾਡੀਆਂ ਜਮਾਂ ਹੀ ਫਿੱਕੀਆਂ। ਤਾਂ ਹੁਣ ਮੈਂ ਪਾਉਂਗੀ ਵਿੱਚ ਹਲਦੀ। ਹਲਦੀ ਐਂਟੀਬਾਇਓਟਿਕ ਹੁੰਦੀ ਹੈ ਕਿ ਜ਼ਿਆਦਾ ਪੈ ਜਾਵੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਗੀ। ਜੀਰਾ ਤਾਂ ਹੁਣ ਇੱਦਾਂ ਜਾਂ ਤਾਂ ਗ੍ਰਾਈਂਡ ਕਰਕੇ ਪਾਇਆ ਵਾ ਹੋਵੇ ਜਾਂ ਤਾਂ ਫਿਰ ਕੋਈ ਫਾਇਦਾ ਵੀ ਨਹੀਂ ਗਾ। ਦੋ ਟਮਾਟਰ, ਇਹ ਵੀ ਆਪਣੇ ਗਾਰਡਨ ਤੋਂ ਤੋੜਿਆ। ਲਾਸਟ ਹੁਣ ਬੰਦ ਹੋਣ ਵਾਲੇ ਬਸ। ਹੁਣ ਇਹਨੂੰ ਮੈਂ ਫੇਰ ਢਕੂੰਗੀ ਕਿ ਢੱਕ ਕੇ ਹੀ ਬਣਨਾ ਇਹਨੇ, ਜਦੋਂ ਇਹਦੇ ਵਿੱਚ ਘਿਓ ਨਹੀਂਗਾ ਤੇ ਇਹਨੂੰ ਢੱਕਣਾ ਹੀ ਪੈਣਾ। ਆਪਾਂ ਤੜਕੇ ਨੂੰ ਦੇਖਦੇ ਹਾਂ, ਘਿਓ ਤਾਂ ਨਹੀਂ ਕਾਹਦਾ ਛੱਡਣਾ, ਪਰ ਤੜਕਾ ਭੁੱਜ ਗਿਆ ਉੱਦਾਂ ਜੋ ਪਾਇਆ ਹੀ ਨਹੀਂਗਾ। ਤੇ ਤੜਕਾ ਮੇਰਾ ਤਕਰੀਬਨ ਰੈਡੀ ਹੈ। ਹੁਣ ਥੋੜਾ ਜਿਹਾ ਸੇਕ ਹੋਰ ਲਵਾਉਣੀ ਹੈ ਹਲੇ, ਫਿਰ ਮੈਂ ਪਾਉਂਗੀ ਵਿੱਚ ਗੋਭੀ ਦੇ ਡੰਡਲੇ ਜੀ। ਹੁਣ ਦੇਖੋ ਜੀ, ਤੜਕਾ ਰੈਡੀ ਹੈ ਤੇ ਹੁਣ ਮੈਂ ਪਾਉਂਗੀ ਵਿੱਚ ਇਹਦੇ ਗੋਭੀ ਦੇ ਡੰਡਲੇ ਜੀ। ਇਹ ਮੈਨੂੰ ਬਹੁਤ ਸਵਾਦ ਲੱਗਦੇ ਆ, ਇਸ ਲਈ ਮੈਂ ਪਾਉਂਦੀ ਹਾਂ ਕਿ ਇਹਦੇ ਨਾਲ ਇੱਕ ਗੋਭੀ ਕਰਾਰੀ ਬਣਦੀ ਹੈ। ਹੁਣ ਮੈਂ ਵਿੱਚ ਪਾਤੇ ਆਲੂ।
ਹੁਣ ਦੇਖੋ ਜੀ, ਅਸੀਂ ਆਲੂਆਂ ਨੂੰ ਹਿਲਾਉਂਦੇ ਹਾਂ, ਗੋਭੀ ਦੇ ਡੰਡਲੇ ਤੇ ਆਲੂ। ਤੇ ਹੁਣ ਵਿੱਚ ਪਾਉਂਗੀ ਮੈਂ ਗੋਭੀ। ਦੇਖੋ, ਗੋਭੀ ਸਬਜ਼ੀ ਬਣਾਉਣੇ ਆ ਬਿਨਾਂ ਤੇਲ ਤੋਂ, ਬਿਨਾਂ ਘਿਓ ਤੋਂ, ਪਾਣੀ ਦੇ ਵਿੱਚ ਤੜਕਾ ਲਾਇਆ ਅਸੀਂ। ਅੱਜ ਸਾਰੇ ਬੱਚੇ ਬੋਲਦੇ ਸੀ, ਆਂਟੀ ਤੁਸੀਂ ਘਿਓ ਬਾਹਲਾ ਪਾਉਂਦੇ ਆ, ਘਿਓ ਬਾਹਲਾ ਪਾਉਂਦੇ ਆ। ਮੈਂ ਅੱਜ ਫਿਰ ਘਿਓ ਜਮਾਂ ਹੀ ਛੱਡਤਾ ਕਿ ਬੱਚਿਆਂ ਦੀ ਗੱਲ ਜ਼ਰੂਰ ਮੰਨਣੀ ਚਾਹੀਦੀ ਹੈ, ਤਾਂ ਮੈਂ ਫਿਰ ਮੰਨ ਲਈ। ਤਾਂ ਮੈਂ ਅੱਜ ਨਹੀਂ ਪਾਇਆ ਤੇਲ ਜਮਾਂ ਵੀ। ਤਾਂ ਤੁਸੀਂ ਦੇਖਿਓ, ਤੇ ਮੈਂ ਹੁਣ ਤੁਹਾਨੂੰ ਲਾਸਟ 'ਤੇ ਦੱਸੂੰਗੀ ਕਿ ਟੇਸਟੀ ਬਣੀ ਹੈ ਕਿ ਜਾਂ ਨਹੀਂ ਬਣੀਗੀ, ਕਿ ਤੇਲ ਤੋਂ ਕਿੰਨਾ ਕੁ ਡਿਫਰੈਂਟ ਆ ਤੇਲ ਦਾ। ਸਬਜ਼ੀ ਤਕਰੀਬਨ ਬਸ ਮੇਰੀ ਰੈਡੀ ਹੈ, ਥੋੜ੍ਹੀ ਬਹੁਤੀ ਰਹਿੰਦੀ ਹੈ। ਤਾਂ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾਇਓ, ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਪਲੀਜ਼ ਸਾਡੀ ਵੀਡੀਓ ਨੂੰ। ਤਾਂ ਸਬਸਕ੍ਰਾਈਬਰ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਪਲੀਜ਼। ਤਾਂ ਬਹੁਤ ਸਵਾਦ ਟੇਸਟੀ ਸਬਜ਼ੀ ਬਣੀ ਹੈ ਸਾਡੀ, ਤਾਂ ਤੁਸੀਂ ਵੀ ਬਣਾਇਆ ਕਰੋ ਇਵੇਂ। ਤਾਂ ਓਕੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨੈਕਸਟ ਵੀਡੀਓ ਦੇ ਨਾਲ ਫੇਰ ਮਿਲਾਂਗੇ।